ਸਤਿ ਸ੍ਰੀ ਅਕਾਲ ਜੀ, ਮੈਂ ਹਰਵਿੰਦਰ ਗਿੱਲ, ਤੁਸੀਂ ਜੁੜ ਚੁੱਕੇ ਹੋ News three eleven ਦੇ ਨਾਲ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਈ ਸਾਲ ਸੰਘਰਸ਼ ਕਰਨ ਤੋਂ ਬਾਅਦ ਪਹਿਲੀ ਵਾਰ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਬਣੇ ਜਗਦੀਸ਼ ਸਿੰਘ ਝੀਂਡਾ। ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ।
ਦਾਸ ਗੁਰੂ ਦਾ, ਗੁਰੂ ਨਾਨਕ ਦੀ ਕਿਰਪਾ ਨਾਲ ਸਾਧ ਸੰਗਤ ਹਰਿਆਣੇ ਵੱਲੋਂ ਜੋ ਚੁਣੇ ਹੋਏ ਮੈਂਬਰ ਸਨ ਅਤੇ ਨਾਮਜ਼ਦ ਮੈਂਬਰ ਨੌ ਉਣੰਜਾ ਦੇ ਹਾਊਸ ਵੱਲੋਂ ਅੱਜ ਬਹੁ ਸੰਮਤੀ ਦੇ ਨਾਲ ਮੁੱਖ ਸੇਵਾਦਾਰ ਗੁਰੂ ਘਰਾਂ ਦਾ ਚੁਣਿਆ ਗਿਆ ਹਾਂ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜਿੱਥੇ ਸੰਗਤ ਦਾ ਧੰਨਵਾਦ ਕਰਦਾ ਹਾਂ, ਉੱਥੇ ਆਪਣੇ ਸਾਰੇ ਮੈਂਬਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਤੁਸਾਂ ਮੈਨੂੰ ਨਹੀਂ ਚੁਣਿਆ, ਮੇਰੇ ਬਾਈ ਸਾਲ ਦੇ ਸੰਘਰਸ਼ ਨੂੰ ਚੁਣਿਆ। ਮੈਂ ਤੇ ਇੱਕ ਮਾਮੂਲੀ ਜਿਹਾ ਇਨਸਾਨ ਹਾਂ ਤੇ ਮਾਮੂਲੀ ਜਿਹੇ ਇਨਸਾਨ ਨੂੰ ਹਰਿਆਣੇ ਦਾ ਮੁੱਖ ਸੇਵਾਦਾਰ ਚੁਣਨਾ, ਇੱਥੇ ਅਰਬਾਂ ਖਰਬਾਂ ਗੁਰਸਿੱਖ ਬੈਠੇ ਨੇ, ਪਰ ਮੈਂ ਇੱਕ ਗਰੀਬ ਜਿਹਾ ਕਿਸਾਨ ਅੱਜ ਚੁਣਿਆ ਹੈ ਤੇ ਮੈਂ ਸਮਝਦਾ ਹਾਂ ਇਹ ਸੰਗਤ ਨੇ ਪਹਿਲੋਂ ਸੰਘਰਸ਼ ਨੂੰ ਸਲਾਮ ਕੀਤਾ ਤੇ ਅੱਜ ਉਸੇ ਸੰਘਰਸ਼ ਨੂੰ ਸਾਡੇ ਮੈਂਬਰ ਸਾਹਿਬਾਨਾਂ ਨੇ ਸਲਾਮ ਕੀਤਾ ਹੈ। ਉਹਨਾਂ ਦੀਆਂ ਦਿਲਾਂ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਝੀਂਡਾ ਸਾਹਿਬ, जो वॉकआउट करके गए सदस्य,
वो आरोप भी लगा रहे हैं कि हत्या हुई है।
आरोप भी लगा रहे हैं।
ਇਲੈਕਸ਼ਨ ਇਲੈਕਸ਼ਨ ਨਹੀਂ ਕਰਵਾਇਆ ਗਿਆ, ਧੱਕਾ ਕੀਤਾ ਗਿਆ।
ਧੱਕਾ ਕੀਤਾ ਗਿਆ।
ਇਸ ਤਰ੍ਹਾਂ ਜੀ ਇਹ ਗੁਰੂ ਘਰ ਦੀ ਪ੍ਰਬੰਧ ਦਾ, ਗੁਰੂ ਘਰ ਦੀ ਸੇਵਾ ਦਾ ਸੇਵਾਦਾਰ ਚੁਣੇ ਜਾਣੇ ਸਨ। ਮੈਂ ਉਹਨਾਂ ਪ੍ਰਤੀ ਕੁਝ ਨਹੀਂ ਕਹਾਂਗਾ। ਜਦੋਂ ਦਾ ਉਹ ਮੋਰਚਾ ਬਣਿਆ ਹੈ, ਜੋ ਕੁਝ ਉਹ ਬੋਲਦੇ ਰਹੇ ਨੇ ਉਹ ਵੀ ਸੰਗਤ ਦੇ ਸਾਹਮਣੇ ਹੈ। ਜੋ ਕੁਝ ਅੱਜ ਉਹ ਗੁਰੂ ਘਰ ਦੇ ਵਿੱਚ ਮਾੜੇ ਬਚਨ ਬੋਲ ਕੇ ਗਏ ਨੇ, ਉਹ ਵੀ ਸੰਗਤ ਦੇ ਸਾਹਮਣੇ ਨੇ। ਮੈਂ ਗੁਰੂ ਮਹਾਰਾਜ ਛੇਵੇਂ ਪਾਤਸ਼ਾਹ ਅੱਗੇ ਅਰਦਾਸ ਕਰਾਂਗਾ, ਹੇ ਪ੍ਰਮਾਤਮਾ, ਉਹਨਾਂ ਨੂੰ ਸਮੱਤ ਬਖਸ਼ੇ। ਕੀ ਲਾਲਚ ਪਿਆ ਹੈ ਉਹਨਾਂ ਨੂੰ ਇੰਨਾ? ਕਰਨੀ ਗੁਰੂ ਘਰ ਦੀ ਸੇਵਾ ਹੈ। ਅੰਦਰ ਵੀ ਉਹਨਾਂ ਦੇ ਹੱਥ ਜੋੜਦਾ ਰਿਹਾ ਵਾਂ, ਪ੍ਰੈਸ ਰਾਹੀਂ ਹੁਣ ਵੀ ਹੱਥ ਜੋੜਾਂਗਾ। ਅੱਜ ਤੋਂ ਪਹਿਲੋਂ ਵੀ ਬੇਨਤੀਆਂ ਕਰਦਾ ਰਿਹਾ, ਆਓ ਭਰਾਵੋ, ਇੱਕ ਦੁਨੀਆ ਦੇ ਵਿੱਚ ਰਿਕਾਰਡ ਕਾਇਮ ਕਰੀਏ, ਚੁਣੀ ਹੋਈ ਹਰਿਆਣੇ ਦੀ ਪਹਿਲੀ ਕਮੇਟੀ ਸੰਗਤ ਦੁਆਰਾ ਸਰਬਸੰਮਤੀ ਨਾਲ ਬਣ ਜਾਏ। ਕੋਈ ਗੱਲ ਨਹੀਂ, ਜੇ ਮੈਨੂੰ ਕਹੋਗੇ ਮੈਂ ਪ੍ਰਧਾਨ ਪਦ ਵੀ ਛੱਡਣ ਨੂੰ ਤਿਆਰ ਹਾਂ, ਪਰ ਉਹ ਕਿਸੇ ਗੱਲ ਤੇ
वो कह रहे कोर्ट में जाएंगे।
ਮੈਂ ਕਹਿ ਰਿਹਾ ਜੀ, ਆਪਾਂ ਉਹਨਾਂ ਦੀ ਗੱਲ ਨਾ ਹੀ ਛੇੜੀਏ। ਉਹ ਜੋ ਕੁਝ ਕਰਨਗੇ ਦੁਨੀਆ ਦੇ ਸਾਹਮਣੇ ਦੁਨੀਆ ਵੇਖ ਲਏਗੀ, ਆਪਾਂ ਉਹਨਾਂ ਪਾਸੇ ਨਹੀਂ ਜਾਣਾ।
ਦੇਖੋ,
ਮੈਂ ਇੱਕ ਮੈਂ ਜੋ ਆਪਣੀ ਭਾਵਨਾ ਹੈ ਮੇਰੀ, ਮੈਂ ਗੁਰੂ ਮਹਾਰਾਜ ਦੇ ਇਸ ਹਜ਼ੂਰੀ ਖਲੋ ਕੇ ਪ੍ਰੈਸ ਦੇ ਸਾਹਮਣੇ ਇਹ ਪ੍ਰਣ ਕਰਦਾ ਹਾਂ ਕਿ ਗੁਰੂ ਘਰ ਤੇ, ਗੁਰੂ ਦੀਆਂ ਗੋਲਕਾਂ ਤੇ, ਗੁਰੂ ਘਰ ਦੇ ਅਸਰ ਨਾ ਪਏ ਜ਼ਿਆਦਾ, ਨਾ ਗੁਰੂ ਘਰ ਦੀ ਗੱਡੀ ਵਰਤਾਂਗਾ, ਨਾ ਉਹਦਾ ਤੇਲ ਵਰਤਾਂਗਾ, ਨਾ ਗੁਰੂ ਘਰ ਚੋਂ ਡਰਾਈਵਰ ਲਾਂਗਾ। ਪੰਜ ਸਾਲ ਪ੍ਰਧਾਨ ਰਹਾ, ਢਾਈ ਸਾਲ ਰਹਾ, ਜਿੰਨਾ ਟਾਈਮ ਹੀ ਰਹਾ, ਕਦੇ ਵੀ ਤੁਸੀਂ ਮੈਨੂੰ ਆਪਣੀ ਗੱਡੀ, ਭਾਵੇਂ ਮੇਰੀ ਛੋਟੀ ਜਿਹੀ ਗੱਡੀ ਹੈ, ਉਹਦੇ 'ਚ ਬੈਠਾ ਮਿਲਾਂਗਾ, ਕਿਰੇ ਗੁਰੂ ਘਰ ਦੀ ਗੱਡੀ 'ਚ ਮੈਨੂੰ ਤੁਸੀਂ ਨਹੀਂ ਵੇਖੋਗੇ।
ਉਹਨਾਂ ਦੇ ਪਿੱਛੇ ਕੌਣ ਹੈ? ਜਿੰਨ ਉਹਨਾਂ ਦੇ ਪਿੱਛੇ ਕੌਣ ਹੈ?
ਮੈਂ ਕਿਹਾ ਜੀ, ਆਪਾਂ ਗੁਰਸਿੱਖ ਹਾਂ, ਇਹ ਗੁਰੂ ਘਰਾਂ ਦੇ ਪ੍ਰਬੰਧ ਦਾ, ਗੁਰੂ ਘਰਾਂ ਦੀ ਸੇਵਾ ਦਾ ਇਲੈਕਸ਼ਨ ਹੈ। ਉਹ ਵੀ ਸਿੱਖ ਨੇ, ਅਸੀਂ ਵੀ ਗੁਰਸਿੱਖ ਹਾਂ, ਉਹ ਵੀ ਅੰਮ੍ਰਿਤਧਾਰੀ ਨੇ, ਅਸੀਂ ਵੀ ਅੰਮ੍ਰਿਤਧਾਰੀ ਹਾਂ। ਗੁਰੂ ਘਰ ਦੇ ਵਿੱਚ ਖਲੋ ਕੇ ਆਪਾਂ ਕਿਸੇ ਨੂੰ ਕਿਉਂ ਮਾੜਾ ਚੰਗਾ ਕਹਿਣਾ?
तो जो चुनावी नारे आपने किए थे वो पूरे होंगे, जो चुनाव में वायदे किए थे आपने लोगों से, अपने इस समाज से, इस बरादरी से?
ਜਿੰਨੇ ਚੁਣਾਵ ਵਿੱਚ ਵਾਅਦੇ ਕੀਤੇ ਸਨ, ਉਸ ਤੋਂ ਵੀ ਵੱਧ ਤੁਹਾਨੂੰ ਨਜ਼ਰ ਆਉਣਗੇ ਤੇ ਅੱਜ ਤੋਂ ਹੀ ਨਜ਼ਰ ਆਉਣੇ ਸ਼ੁਰੂ ਹੋਏ।
ਜਗਤਾਰ ਸਿੰਘ ਜੀ, ਅੱਜ ਜਗਦੀਸ਼ ਸਿੰਘ ਝੀਂਡਾ ਨੂੰ ਪ੍ਰਧਾਨ ਚੁਣਿਆ ਗਿਆ, ਕੀ ਕਹਿਣਾ ਚਾਹੋਗੇ?
ਝੀਂਡਾ ਸਾਹਿਬ ਪ੍ਰਧਾਨ ਬਣਿਆ, ਇਹਨਾਂ ਦੀ ਮਿਹਨਤ ਦੋ ਹਜ਼ਾਰ ਚੌਦਾਂ ਚ ਇਹਨਾਂ ਨੇ ਗੁਰਦੁਆਰਾ ਸਾਹਿਬ ਤੋਂ ਹਰਿਆਣਾ ਬਿਊਟੀ ਦਾ ਐਲਾਨ ਕਰਵਾਇਆ ਸੀ। ਇਹੀ ਹੱਕਦਾਰ ਸੀਗੇ ਬਣਦੇ, ਪੁਰਾਣੇ ਹੈਗੇ, ਬਜ਼ੁਰਗ ਹੈ, ਬਹੁਤ ਮਿਹਨਤੀ ਸੀ ਕਮੇਟੀ ਵਾਸਤੇ, ਇਹ ਹੱਕਦਾਰ ਸੀ, ਇਹਨਾਂ ਨੂੰ ਹੱਕ ਮਿਲਿਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਰਾਜਨੀਤੀ ਸੇਵਾ ਹੈਗੀ, ਇਹ ਕੋਈ ਸਿਆਸੀ ਤੇ ਵੋਟਾਂ ਹੁੰਦੀਆਂ ਨਹੀਂ, ਸੇਵਾ ਹੈਗੀ। ਸੇਵਾ ਕਹਿੰਦਾ ਮੈਂ ਖੁੱਲ੍ਹੇ ਦਿਲ ਨਾਲ ਕਰੂੰਗਾ, ਕਿਸੇ ਨੂੰ ਕੋਈ ਨਾਰਾਜ਼ ਨਹੀਂ ਕਰਦਾ, ਵਧੀਆ ਕਮੇਟੀ ਚਲਾਉਂਗਾ। ਉਹ ਕਾਲਾਬਾਈ में धर्म प्रचार करना ਜੇ ਪਹਿਲ ਹੋਈ, दूसरा कोई गरीबों की सहायता करनी, लड़की की शादी के लिए जो कोटा है वो झींडा से दबा के जाएंगे।
ਗੁਰਦੁਆਰਾ
कैंसर पीड़िता को कोटा होता है बीस हजार रुपया, वो इनको दिलाएंगे।
ਗੁਰਦੁਆਰਾ ਸਾਹਿਬ।
ਗੁਰਦੁਆਰੇ ਦੇਖ ਰੇਖ ਤਾਂ ਪਹਿਲ ਦੇ ਆਧਾਰ ਤੇ ਹੋ ਰਹੀ ਹੈ ਨਾ।